Waheguru Ji Ka Khalsa, Waheguru Ji Ki Fateh। ਸੋ ਗੁਰੂ ਪਿਆਰਿਓ, ਗੱਲਬਾਤ ਕਰਾਂਗੇ ਤਿੰਨ ਚਾਰ ਐਸੇ ਸਿੰਘ ਸ਼ਹੀਦਾਂ ਦੇ ਬਾਰੇ ਜੋ 84 ਦੇ ਵਿੱਚ ਸ਼ਹੀਦ ਹੋਏ ਔਰ ਖਾੜਕੂਵਾਦ ਦੇ ਵਿੱਚ ਉਹਨਾਂ ਨੇ ਸ਼ਹੀਦੀਆਂ ਦਿੱਤੀਆਂ, ਤੇ ਉਹ ਸਿੰਘ ਕੌਣ ਸਨ ਤੇ ਉਹਨਾਂ ਦੇ ਬਾਰੇ ਕੁਝ ਐਸੀਆਂ ਗੁਪਤ ਗੱਲਾਂ ਕਿ ਜਿਨ੍ਹਾਂ ਦੇ ਬਾਰੇ ਸੰਗਤ ਨੂੰ ਪਤਾ ਹੀ ਨਹੀਂ ਹੈਗਾ। ਹਾਂਜੀ, ਸੋ ਬਾਬਾ ਥਾਹਰਾ ਸਿੰਘ ਬਾਰੇ ਵੀ ਦੱਸਾਂਗੇ ਤੁਹਾਨੂੰ, ਜਨਰਲ ਸੁਬੇਗ ਸਿੰਘ ਬਾਰੇ ਵੀ ਤੇ ਭਾਈ ਅਜੈਬ ਸਿੰਘ ਮਹਾਕਾਲ ਬਾਰੇ ਵੀ, ਕੁਝ ਐਸੀਆਂ ਗੱਲਾਂ ਜਿਹੜੀਆਂ ਕਿ ਬਹੁਤ ਘੱਟ ਲੋਕਾਂ ਨੂੰ ਪਤਾ। ਸੋ ਦੋਸਤੋ, ਵੀਡੀਓ ਬੜੀ ਦਿਲਚਸਪ ਹੈ ਔਰ ਜਾਣਕਾਰੀ ਭਰਪੂਰ ਹੈ, ਤੁਹਾਨੂੰ ਬਿਲਕੁਲ ਨਵੀਂ ਜਾਣਕਾਰੀ ਮਿਲੂਗੀ ਅੱਜ। ਸੋ ਵੀਡੀਓ ਸਾਰੀ ਸੁਣਨਾ ਤੇ ਸ਼ੇਅਰ ਵੀ ਕਰਨਾ। ਸਭ ਤੋਂ ਪਹਿਲਾਂ ਦੋਸਤੋ ਗੱਲ ਕਰਾਂਗੇ ਭਾਈ ਅਜੈਬ ਸਿੰਘ ਮਹਾਕਾਲ ਦੇ ਬਾਰੇ। ਪੱਖੋਪੁਰ ਪਿੰਡ ਚੋਹਲਾ ਸਾਹਿਬ ਦੇ ਕੋਲ ਅੰਮ੍ਰਿਤਸਰ ਚ ਪੈਂਦਾ, ਬਿਆਸ ਦਰਿਆ ਦੇ ਕਿਨਾਰੇ। ਇੱਥੇ ਜਨਮੇ ਸੀ ਪੰਥ ਦੋਖੀਆਂ ਤੇ ਕਾਲ ਬਣ ਕੇ ਕੂਕਣ ਵਾਲੇ ਭਾਈ ਅਜੈਬ ਸਿੰਘ ਮਹਾਕਾਲ। ਤਿੰਨ ਭਰਾਵਾਂ ਤੇ ਦੋ ਭੈਣਾਂ ਦੇ ਇਸ ਯੋਧੇ ਦੇ ਖੂਨ ਨੇ 1983 'ਚ ਉਦੋਂ ਉਬਾਲਾ ਖਾਧਾ ਜਦੋਂ ਬਾਬੇ ਬਕਾਲੇ ਵਿਖੇ ਪੁਲਿਸ ਨੇ ਨਿਹੰਗ ਸਿੰਘਾਂ ਦੀ ਛਾਉਣੀ ਤੇ ਕਹਿਰ ਢਾਇਆ। ਉਹ ਜੁਝਾਰੂ ਕਾਫਲੇ ਵਿੱਚ ਸ਼ਾਮਲ ਹੋ ਗਏ ਤੇ ਬਾਬਾ ਬਕਾਲਾ ਕਾਂਡ ਕੁਝ ਸਿੰਘਾਂ ਨੂੰ ਨਾਲ ਲੈ ਕੇ ਫੱਤੂ ਢੀਂਗਾ ਪੁਲਿਸ ਚੌਂਕੀ ਤੇ ਹਮਲਾ ਬੋਲ ਕੇ ਹਥਿਆਰ ਇਹਨਾਂ ਨੇ ਲੁੱਟ ਕੇ ਲਿਆਂਦੇ। ਮਗਰੋਂ ਤਾਂ ਸਿੰਘ ਅਕਸਰ ਹੀ ਕਹਿੰਦੇ ਹੁੰਦੇ ਸੀ ਕਿ ਤਿੜਫਿੜ ਕੀਤੀ ਤਾਂ ਫੱਤੂ ਢੀਂਗਾ ਬਣਾ ਦਿਆਂਗੇ। ਕਹਿੰਦੇ ਆ ਕਿ ਫੱਤੂ ਢੀਂਗਾ ਪਿੰਡ ਤਾਂ ਸਾਰੇ ਹੀ ਸੰਤਾਂ ਦੇ ਨਾਲ ਸੀ। ਤਾਂ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਇੱਕ ਕਸਬਾ ਏ ਗੁਰੂ ਹਰਸਹਾਇ, ਜੋ ਪ੍ਰਿਥੀ ਚੰਦ ਦੇ ਵਾਰਸਾਂ ਨੇ ਵਸਾਇਆ ਸੀ। ਇੱਥੇ ਦੇ ਥਾਣੇਦਾਰ ਨੇ ਜੱਟਾਂ ਵਾਲੀ ਉਰਫ ਰਾਮਨਗਰ ਪਿੰਡ, ਜੋ ਫਾਜ਼ਿਲਕਿਆਂ ਤੋਂ 4 ਕਿਲੋਮੀਟਰ ਦੂਰ ਹੈ, ਉੱਥੋਂ ਦੇ ਇੱਕ ਅੰਮ੍ਰਿਤਧਾਰੀ ਗੁਰਸਿੱਖ ਦੀ ਦਾੜ੍ਹੀ ਮੁੰਨ ਕੇ ਉਹਨੂੰ ਕਿਹਾ ਕਿ ਜਾ, ਜਾ ਕੇ ਭਿੰਡਰਾਂ ਵਾਲੇ ਨੂੰ ਦਿਖਾ ਕੇ ਕਹਿ ਦੀਂ ਜੋ ਕਰਨਾ ਕਰ ਲਵੇ। ਲਾਭ ਸਿੰਘ ਨਾਂ ਦੇ ਉਸ ਸਿੰਘ ਦਾ ਕਸੂਰ ਸਿਰਫ ਇੰਨਾ ਸੀ ਕਿ ਉਹਨੇ 4 ਅਪ੍ਰੈਲ 1983 ਨੂੰ ਰਾਹ ਰੋਕੋ ਅੰਦੋਲਨ 'ਚ ਡਟ ਕੇ ਪਹਿਰਾ ਦਿੱਤਾ ਸੀ। ਜਦੋਂ ਹੀ ਇਹ ਹਿਰਦੇ ਵੇਦਕ ਗੱਲ ਸਟੇਜ ਤੋਂ ਸੰਤਾਂ ਨੇ ਆਖੀ ਤਾਂ ਸੰਤਾਂ ਦੇ ਇਸ਼ਾਰੇ ਤੇ ਜਾਨਾਂ ਵਾਰਨ ਨੂੰ ਤਿਆਰ ਰਹਿਣ ਵਾਲੇ ਸੂਰਮਿਆਂ ਨੇ ਬੇਨਤੀਆਂ ਕਰਨੀਆਂ ਸ਼ੁਰੂ ਕਰਤੀਆਂ ਕਿ ਇਹ ਕੰਮ ਅਸੀਂ ਕਰਾਂਗੇ। ਪਰ ਸੇਵਾ ਮਿਲੀ ਭਾਈ ਅਜੈਬ ਸਿੰਘ ਮਹਾਕਾਲ, ਭਾਈ ਜਰਨੈਲ ਸਿੰਘ ਬੂਹ ਕਪੂਰਥਲਾ ਤੇ ਭਾਈ ਰਸਾਲ ਸਿੰਘ ਆਰਫਕੇ ਨੂੰ। ਅਖੀਰ ਜਦੋਂ ਆਲ ਇੰਡੀਆ ਰੇਡੀਓ ਨੇ 18 ਦਸੰਬਰ 1983 ਨੂੰ ਖਬਰ ਦਿੱਤੀ ਕਿ ਗੁਰੂ ਹਰਸਹਾਇ ਦੇ ਥਾਣੇਦਾਰ ਬਿੱਛੂ ਰਾਮ ਨੂੰ ਤਿੰਨ ਅਣਪਛਾਤੇ ਬੰਦਿਆਂ ਨੇ ਗੋਲੀਆਂ ਨਾਲ ਉਡਾ ਤਾ, ਤਾਂ ਪੰਥ ਨੇ ਜੈਕਾਰੇ ਛੱਡੇ। ਭਾਈ ਮਹਾਕਾਲ ਨੇ ਬਿੱਛੂ ਰਾਮ ਦੇ ਪਹਿਲੀ ਗੋਲੀ 303 ਦੀ ਉਸੇ ਬੰਦੂਕ ਨਾਲ ਮਾਰੀ ਗਈ ਸੀ ਜੋ ਫੱਤੂ ਢੀਂਗਾ ਤੋਂ ਲੁੱਟੀ ਸੀ। ਭਾਈ ਰਸਾਲ ਸਿੰਘ ਨੇ ਕਾਰਬਾਈਨ ਨਾਲ ਕਹਿ ਲਈਏ ਵੀ ਛਾਣਾ ਕਰਤਾ ਇਹਦਾ।
ਮਤਲਬ ਕਿ ਛਾਨਣੀ ਵਾਂਗੂ ਕਰਤਾ ਸੀ ਮਾਰ ਮਾਰ ਗੋਲੀਆਂ। ਭਾਈ ਜਰਨੈਲ ਸਿੰਘ ਬੂ ਨੇ ਮੋਟਰਸਾਈਕਲ ਸਟਾਰਟ ਰੱਖਿਆ ਸੀ। ਪਤਾ ਲੱਗਾ ਕਿ ਭਾਈ ਰਸਾਲ ਸਿੰਘ ਪਹਿਲਾਂ ਸ਼ਰਾਬ ਪੀਂਦਾ ਸੀਗਾ, ਪਰ ਕੁਦਰਤੀ ਹੀ ਸੰਤ ਜਰਨੈਲ ਸਿੰਘ ਨਾਲ ਮੇਲ ਹੋ ਗਿਆ। ਬਸ ਫੇਰ ਪਿੱਛੇ ਮੁੜ ਕੇ ਨਹੀਂ ਦੇਖਿਆ ਤੇ ਜੂਨ 84 'ਚ ਜਾਨ ਪੰਥ ਦੇ ਲੇਖੇ ਲਾ ਗਿਆ। ਭਾਈ ਅਜੈਬ ਸਿੰਘ ਮਹਾਕਾਲ ਦੇ ਘਰ ਕਹਿ ਲਈਏ ਭਾਈ ਕਰਤਾਰ ਸਿੰਘ ਭੱਠਲ ਭਾਈ ਕੇ ਵਾਲਾ ਵੀਰ ਲੈ ਕੇ ਗਿਆ ਸੀ, ਜਿਹਦੇ ਪਿਤਾ ਸਰਦਾਰ ਮਹਿੰਦਰ ਸਿੰਘ ਭੱਠਲ ਤੇ ਭਰਾ ਭਾਈ ਸੁਖਦੇਵ ਸਿੰਘ ਭੱਠਲ ਵੀ darbarsahib ਦੀ ਅਜ਼ਮਤ ਲਈ ਜੂਝ ਕੇ ਸ਼ਹੀਦ ਹੋਏ ਸਨ ਤੇ ਉਹ ਖੁਦ ਵੀ ਉਦੋਂ darbarsahib ਦੇ ਅੰਦਰ ਹੀ ਸਨ। ਭਾਈ ਮਹਾਕਾਲ ਦੇ ਘਰ ਜਾ ਕੇ ਕਹਿ ਲਈਏ ਵੀ ਮੈਂ ਵੀ ਸੁੰਨ ਹੋ ਗਿਆ, ਜਿਹੜਾ ਵੀਰ ਦੱਸ ਰਿਹਾ ਕਹਾਣੀ ਵੀ ਉਫ ਐਨੀ ਗਰੀਬੀ, ਕੱਚਾ ਘਰ, ਥਾਂ ਥਾਂ ਸਲਵਾੜ ਲਮਕ ਰਿਹਾ ਸੀ। ਜਦੋਂ ਅਸੀਂ ਗਏ ਤਾਂ ਸਾਡੀ ਗੱਡੀ ਦੇਖ ਕੇ ਸ਼ਹੀਦ ਦਾ ਭਰਾ ਆਸੇ-ਪਾਸੇ ਹੋ ਗਿਆ। ਜਦੋਂ ਬੀਬੀਆਂ ਨੂੰ ਯਕੀਨ ਹੋ ਗਿਆ ਕਿ ਇਹ ਤਾਂ ਬੰਦੇ ਠੀਕ ਨੇ ਤਾਂ ਉਹ ਆਇਆ। ਪਤਾ ਲੱਗਾ ਕਿ ਇਲਾਕੇ ਦੇ ਅਕਾਲੀ ਆਗੂਆਂ ਨੇ ਜ਼ਮੀਨ ਖੋਹਣ ਪਿੱਛੇ ਇਸ ਪਰਿਵਾਰ ਦਾ ਜੀਣਾ ਹਰਾਮ ਕੀਤਾ ਪਿਆ ਤੇ ਕਈ ਮੁਕੱਦਮੇ ਬਣਾਤੇ ਸਨ। ਇਸੇ ਕਰਕੇ ਪਰਿਵਾਰ ਘਬਰਾ ਗਿਆ ਕਿ ਆਹ ਕੋਈ ਨਵੀਂ ਬਿਪਤਾ ਨਾ ਪੈ ਜਾਵੇ। ਤਾਂ ਭਾਈ ਅਜੈਬ ਸਿੰਘ ਬਾਰੇ ਗੱਲ ਚੱਲੀ ਤਾਂ ਸਾਰਾ ਮਾਹੌਲ ਹੀ ਭਾਵੁਕ ਹੋ ਗਿਆ। ਸ਼ਹੀਦ ਦੇ ਭਰਾ ਨੂੰ ਫਖਰ ਹੈ ਕਿ ਸਾਡਾ ਬੰਦਾ ਕੌਮ ਦੇ ਕੰਮ ਆਇਆ। ਜ਼ਮੀਨ ਦਾ ਤਾਂ ਖੈਰ ਸਾਡਾ ਨਿੱਜੀ ਮਸਲਾ ਹੈ। ਸ਼ਹੀਦ ਦੀ ਭਰਜਾਈ ਕਹਿ ਰਹੀ ਸੀ, ਜੇ ਉਹ ਵਿਆਹਿਆ ਹੁੰਦਾ ਤਾਂ ਉਹਦਾ ਵੀ ਸਾਰੀ ਚੀਜ਼ 'ਚ ਹਿੱਸਾ ਹੁੰਦਾ, ਸਾਰਾ ਕੁਝ ਸਾਂਝਾ ਹੀ ਹੈ। ਮੈਨੂੰ ਇੱਕਦਮ ਉਸ ਪਰਿਵਾਰ ਦੀ ਯਾਦ ਆ ਗਈ ਜਿੱਥੇ ਫਿਰੋਜ਼ਪੁਰ ਵੱਲ ਦੇ ਇੱਕ ਸ਼ਹੀਦ ਦੇ ਮਾਪਿਆਂ ਨੇ ਬੜਾ ਰੱਜਵਾਂ ਪਿਆਰ ਕੀਤਾ ਤੇ ਪੁੱਤ ਦੀਆਂ ਢੇਰਾਂ ਗੱਲਾਂ ਕਰਕੇ ਮਨ ਹੌਲਾ ਕੀਤਾ। ਪਰ ਸ਼ਹੀਦ ਦੇ ਵੱਡੇ ਭਰਾ ਨੇ ਹੋਰ ਹੀ ਕਹਾਣੀ ਛੇੜਤੀ। ਅਸੀਂ ਤਾਂ ਜੀ ਬਾਦਲ ਦਾ ਨਾਲ ਹੈ, ਸਾਡੇ ਤਾਂ ਹੁਣ ਦਿਨ ਸੁਧਰੇ ਆ, ਬੜੇ ਗਲਤ ਰਾਹ ਪੈ ਗਿਆ ਸੀ। ਸੋ ਇੱਦਾਂ ਦੀਆਂ ਉਹ ਗੱਲਾਂ ਲੱਗ ਗਿਆ ਕਰਨ ਵੀ ਅਸੀਂ ਤਾਂ ਜੀ ਹੁਣ ਬਾਦਲ ਦਲ ਨਾਲ ਰਲ ਕੇ ਸੁੱਖ ਦੇਖਿਆ। ਉਸ ਪਰਿਵਾਰ ਦੀ ਬੜੀ ਸ਼ਾਨਦਾਰ ਕੋਠੀ ਸੀ, ਕਾਰ ਸੀ ਤੇ ਉਹਦੇ ਭਰਾ ਨੂੰ ਲੱਗਦਾ ਸੀ ਕਿ ਸਭ ਬਾਦਲ ਦੀਆਂ ਮਿਹਰਬਾਨੀਆਂ ਨੇ। ਦੂਜੇ ਪਾਸੇ ਭਾਈ ਅਜੈਬ ਸਿੰਘ ਦੇ ਪਰਿਵਾਰ ਨੂੰ ਅੱਜ ਵੀ ਉਹ 'ਤੇ ਮਾਣ ਹੈ ਤੇ ਉਹਦਾ ਹਿੱਸਾ ਯਾਦ ਹੈ। ਹਾਂਜੀ, ਸੋ ਇੱਦਾਂ ਦੇ ਵੀ ਹੁੰਦੇ। ਸੋ ਇਹ ਸੀ ਅਜੈਬ ਸਿੰਘ ਮਹਾਕਾਲ। ਹੁਣ ਗੱਲ ਕਰਦੇ ਹਾਂ ਬਾਬਾ ਠਾਰਾ ਸਿੰਘ ਦੇ ਬਾਰੇ। ਤਾਂ ਹੁਣ ਇੱਥੇ ਇਹ ਵੀ ਦੱਸਣਾ ਜ਼ਰੂਰੀ ਹੈ ਬੜਾ ਕਿ ਮਹਾਰਾਸ਼ਟਰ ਔਰੰਗਾਬਾਦ ਦੇ ਵਾਸੀ ਸੀਗੇ ਬਾਬਾ ਠਾਰਾ ਸਿੰਘ ਜੀ ਤੇ ਇਹਨਾਂ ਦਾ ਅਸਲ ਨਾਂ ਧਿਆਨ ਸਿੰਘ ਸੀ। ਪਰ ਜਦ ਉਹ ਟਕਸਾਲ 'ਚ ਆ ਗਏ ਤਾਂ ਖੰਡੇ ਬਾਟੇ ਦੀ ਪੌਲ ਲੈਣ ਉਪਰੰਤ ਉਹਨਾਂ ਦਾ ਨਾਂ ਅਵਤਾਰ ਸਿੰਘ ਹੋ ਗਿਆ। 1984 ਦੇ ਘੱਲੂਘਾਰੇ ਦੌਰਾਨ ਸ਼ਹਾਦਤ ਉਪਰੰਤ ਉਹਨਾਂ ਦੀ ਦੇਹ ਤਾਂ ਮਿਲ ਗਈ, ਪਰ ਸ਼ਨਾਖਤ ਮੌਕੇ ਉਹਨਾਂ ਦੀ ਬਾਂਹ ਤੇ ਲਿਖਿਆ ਸੀਗਾ ਅਵਤਾਰ ਸਿੰਘ। ਹਾਂਜੀ, ਤਾਂ ਕਈ ਸਵਾਲ ਖੜ੍ਹੇ ਕਰ ਰਿਹਾ ਸੀ ਇਹ। ਫੇਰ ਬਾਬਾ ਠਾਰਾ ਸਿੰਘ ਕਿੱਥੇ ਸਨ ਉਸ ਟਾਈਮ? ਤਾਂ ਇਹ ਗੱਲ ਸਪਸ਼ਟ ਹੋਈ ਕਿ ਸਰਦਾਰ ਧਿਆਨ ਸਿੰਘ ਤੋਂ ਸਰਦਾਰ ਅਵਤਾਰ ਸਿੰਘ ਹੋ ਜਾਣ ਤੋਂ ਬਾਅਦ ਉਹਨਾਂ ਦਾ ਹੀ ਇਹ ਤੀਜਾ ਨਾਂ ਬਾਬਾ ਠਾਰਾ ਸਿੰਘ ਸੀ, ਜੋ ਕਿ ਬੜਾ ਪ੍ਰਸਿੱਧ ਹੋਇਆ। ਅਸਲ 'ਚ ਸੰਤ ਬਾਬਾ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ, ਉਹਨਾਂ ਤੋਂ ਇੱਕ ਪੁਰਾਤਨ ਮਹਾਂਪੁਰਸ਼ ਭਾਈ ਥਾਰਾ ਸਿੰਘ ਦੀ ਜੀਵਨੀ ਸੁਣਿਆ ਕਰਦੇ ਸੀ। ਸੰਤਾਂ ਨੇ ਅਕਸਰ ਹੀ ਉਹਨਾਂ ਨੂੰ ਆਵਾਜ਼ ਮਾਰਨੀ, ਆ ਭਾਈ ਠਾਰਾ ਸਿੰਘ, ਕਰੋ ਸ਼ੁਰੂ ਫਿਰ ਕਥਾ।
ਇਹ ਗੱਲ ਸੰਤਾਂ ਨੇ ਐਨੀ ਵਾਰ ਆਖੀ ਕਿ ਸਿੰਘਾਂ ਨੇ ਭਾਈ ਅਵਤਾਰ ਸਿੰਘ ਦਾ ਨਾਂ ਹੀ ਠਾਰਾ ਸਿੰਘ ਕਰਤਾ। ਹਾਂਜੀ, ਸੋ ਇੱਦਾਂ ਬਾਬਾ ਠਾਰਾ ਸਿੰਘ ਦਾ ਨਾਂ ਪਿਆ ਸੀ ਠਾਰਾ ਸਿੰਘ। ਹਾਂਜੀ, ਅਸਲ ਨਾਂ ਇਹਨਾਂ ਦਾ ਸੀਗਾ ਕਹਿ ਲਈਏ ਵੀ ਅਵਤਾਰ ਸਿੰਘ, ਖੰਡੇ ਦੀ ਪੌਲ ਲੈਣ ਤੋਂ ਬਾਅਦ। ਤੇ ਜਿਹੜਾ ਕਾਗਜ਼ਾਂ 'ਚ ਨਾਂ ਸੀ ਘਰਦਿਆਂ ਨੇ ਰੱਖਿਆ ਉਹ ਸੀਗਾ ਧਿਆਨ ਸਿੰਘ, ਤੇ ਫਿਰ ਠਾਰਾ ਸਿੰਘ ਇੱਦਾਂ ਪਿਆ। ਹਾਂਜੀ, ਤਾਂ ਦੋਸਤੋ ਸਾਡੀ ਟੀਮ ਲਈ ਪੰਡਤ ਮੋਹਰ ਸਿੰਘ ਪਿੰਡ ਸੂਰੋ ਪੱਡਾ, ਇਹਦੇ ਪਰਿਵਾਰਕ ਮੈਂਬਰਾਂ ਨੂੰ ਮਿਲਣਾ ਇੱਕ ਸੁੱਖ ਦਾ ਅਹਿਸਾਸ ਸੀ, ਜਿਹਦੀ ਧਰਮ ਪਤਨੀ ਬੀਬੀ ਪ੍ਰੀਤਮ ਕੌਰ ਤੇ ਦੋ ਧੀਆਂ ਸਤਨਾਮ ਕੌਰ ਤੇ ਵਾਹਿਗੁਰੂ ਕੌਰ ਇਸ ਕਹਿਰੀ ਸਾਕੇ 'ਚ ਸ਼ਹੀਦ ਹੋਈਆਂ। ਇਸ ਪਰਿਵਾਰ ਦੇ ਵਾਰਸ ਮੱਤੇਵਾਲ ਨੰਗਲ ਨਜ਼ਦੀਕ ਬਾਬਾ ਬਕਾਲਾ ਰਹਿੰਦੇ ਆ। ਇਸ ਪੰਡਤ ਪਰਿਵਾਰ ਦੇ ਨਜ਼ਦੀਕੀ ਰਿਸ਼ਤੇਦਾਰ ਬਖਸ਼ੀਸ਼ ਸਿੰਘ ਕਲਯੁਗ ਨੇ ਵੀ ਸਿੱਖ ਸੰਘਰਸ਼ 'ਚ ਅਹਿਮ ਭੂਮਿਕਾ ਨਿਭਾਈ ਹੈ। ਇਸ ਗੱਲ ਬਾਰੇ ਵੀ ਕੋਈ ਨਹੀਂ ਜਾਣਦਾ। ਯਾਦ ਰਹੇ ਕਿ ਭਾਈ ਬਖਸ਼ੀਸ਼ ਸਿੰਘ ਨੇ ਸਿੱਖ ਸੰਘਰਸ਼ 'ਚ ਨਵੀਆਂ ਪਿਰਤਾਂ ਪਾਈਆਂ ਤੇ ਉਹ ਭਾਈ ਜੁਗਰਾਜ ਸਿੰਘ ਤੂਫਾਨ ਦੇ ਨਾਲ ਮਾੜੀ ਬੁੱਚੀਆਂ ਪਿੰਡ 'ਚ ਇੱਕ ਗਹਿ ਗੱਡਵੇਂ ਮੁਕਾਬਲੇ ਮਗਰੋਂ ਸ਼ਹੀਦ ਹੋਏ ਸਨ। ਪੰਡਤਾਂ ਦਾ ਮੁੰਡਾ ਸੀਗਾ। ਤਾਂ ਇਸ ਪਰਿਵਾਰ ਦੀ ਸੇਵਾ ਉਹਨਾਂ ਲੋਕਾਂ ਦੇ ਮੂੰਹ ਬੰਦ ਕਰਨ ਲਈ ਕਾਫੀ ਹੈ ਜੋ ਸਿੱਖ ਸੰਘਰਸ਼ ਨੂੰ ਹਿੰਦੂ ਵਿਰੋਧੀ ਅੰਦੋਲਨ ਵਜੋਂ ਦੇਖਦੇ ਆ। ਇੱਦਾਂ ਹੀ ਬੈਰੋਵਾਲ ਥਾਣੇ ਅਧੀਨ ਪੈਂਦੇ ਪਿੰਡ ਜਲਾਲਾਬਾਦ ਦੇ ਭੋਲੀ ਪੰਡਤ ਦੀ ਕਹਾਣੀ ਹੈ। ਤਾਂ ਇਸ ਨੌਜਵਾਨ ਨੇ ਟਕਸਾਲ ਦੇ ਸਿੰਘਾਂ ਕੋਲੋਂ ਖੰਡੇ ਬਾਟੇ ਦੀ ਪੌਲ ਲੈਣ ਦੀ ਜਿੱਦ ਕੀਤੀ। ਤਾਂ ਪਿੰਡ ਦੇ ਲੋਕਾਂ ਨੇ ਆਖਿਆ ਕਿ ਪੰਡਤਾ, ਤੂੰ ਪੰਡਤਾਂ ਦਾ ਮੁੰਡਾ, ਇਹ ਤੋਂ ਰਹਿਤ ਨਹੀਂ ਰੱਖ ਹੋਣੀ। ਪਰ ਉਹ ਅੜ ਗਏ ਕਿ ਅੰਮ੍ਰਿਤ ਜ਼ਰੂਰ ਛਕਣਾ। ਇੱਕ ਦੋ ਸਿੰਘਾਂ ਨੇ ਆਖਿਆ ਜੇ ਭੰਗ ਕੀਤਾ ਨਾ ਫਿਰ ਮਿੱਟੀ ਦਾ ਤੇਲ ਪਾ ਕੇ ਫੂਕ ਦਿਆਂਗੇ। ਇਹ ਤਾਂ ਸਿਰਫ ਕਹਿਣ ਦੀ ਗੱਲ ਹੀ ਸੀ। ਭੋਲੀ ਪੰਡਤ ਉੱਤੋਂ ਚਲਾ ਗਿਆ ਉੱਥੋਂ। ਲੋਕ ਹੱਸਣ ਲੱਗ ਪਏ ਵੀ ਡਰ ਗਿਆ। ਪਰ ਥੋੜ੍ਹੇ ਸਮੇਂ ਮਗਰੋਂ ਹੀ ਉਹ ਸਾਈਕਲ ਤੇ ਤੇਲ ਦੀ ਕੈਨੀ ਭਰ ਲਿਆਇਆ ਤੇ ਕਹਿਣ ਲੱਗਾ, ਆਹ ਪਈ ਹੈ ਤੇਲ ਦੀ ਕੈਨੀ, ਜੇ ਮੈਂ ਮਰਿਆਦਾ ਭੰਗ ਕਰਾਂ ਤਾਂ ਤੁਸੀਂ ਮੈਨੂੰ ਨਾ ਵੀ ਸਾੜਿਆ, ਮੈਂ ਆਪੇ ਇਹ ਕੰਮ ਕਰ ਲੂੰ, ਹੁਣ ਛਕਾਓ ਅੰਮ੍ਰਿਤ। ਇਹ ਸੁਣ ਕੇ ਸਾਰਿਆਂ ਦੇ ਅੱਖਾਂ 'ਚ ਹੰਝੂ ਆ ਗਏ। ਹੁਣ ਇਸ ਗੱਲ ਤੇ ਕੀ ਟਿੱਪਣੀ ਕਰੀਏ ਕਿ ਇੱਕ ਪਾਸੇ ਸਿੱਖ ਬੱਚੇ ਅੰਮ੍ਰਿਤ ਛਕਣ ਤੋਂ ਭੱਜ ਰਹੇ ਨੇ, ਦੂਜੇ ਪਾਸੇ ਪੰਡਤਾਂ ਦੇ ਮੁੰਡੇ ਬਾਣੀ ਤੇ ਬਾਣੇ ਦੇ ਧਾਰਨੀ ਹੋ ਕੇ ਸਿੱਖ ਦੀ ਚੜ੍ਹਦੀ ਕਲਾ ਲਈ ਜੂਝਣਾ ਚਾਹੁੰਦੇ ਸਨ। ਮਗਰੋਂ ਇਹ ਸਿੰਘ ਸੱਜ ਕੇ ਭਾਈ ਹਰਦੇਵ ਸਿੰਘ ਬਣਿਆ ਫਿਰ ਭੋਲੀ ਪੰਡਤ। ਸੰਤ ਜਰਨੈਲ ਸਿੰਘ ਤੇ ਭਾਈ ਹੋਰ ਸਿੰਘ ਇਹਨੂੰ ਬੜਾ ਪਿਆਰ ਕਰਦੇ ਸਨ। 1984 ਮੌਕੇ ਜ਼ਾਲਮ ਕਾਂਗਰਸ ਹਕੂਮਤ ਨਾਲ ਟੱਕਰ ਲੈਂਦੇ ਭਾਈ ਹਰਦੇਵ ਸਿੰਘ ਸ਼ਹੀਦ ਹੋਏ। ਦੇਖ ਲਓ, ਹੁਣ ਇੱਕ ਹੋਰ ਸਿੰਘ ਹੈ ਭਾਈ ਅਜੀਤ ਸਿੰਘ, ਇਹ ਵੀਰ ਹਲਵਾਈ ਸੀ ਤੇ ਹਿੰਦੂ ਪਰਿਵਾਰ ਵਿੱਚੋਂ ਸਿੰਘ ਸਜਿਆ ਸੀ। ਇੱਕ ਵਾਰ ਹਿੰਦੂ ਸ਼ਿਵ ਸੈਨਾ ਨੇ ਪੰਜਾਬ ਬੰਦ ਦਾ ਐਲਾਨ ਕੀਤਾ। ਫਿਰੋਜ਼ਪੁਰ ਦੇ ਸ਼ਿਵ ਸੈਨੀਆਂ ਦੀ ਫਿਰਕੂ ਅੱਖ ਭਾਈ ਅਜੀਤ ਸਿੰਘ ਹਲਵਾਈ ਉੱਤੇ ਸੀ। ਉਹਨਾਂ ਨੇ ਇਹ ਗੱਲ darbarsahib ਆ ਕੇ ਸੰਤਾਂ ਕੋਲ ਕੀਤੀ ਤਾਂ ਸੰਤਾਂ ਨੇ ਭਾਈ ਗੁਰਜੀਤ ਸਿੰਘ ਝੋਕ ਹਰੀਹਰ ਦੀ ਕਮਾਂਡ ਹੇਠ ਸਿੰਘ ਭੇਜਤੇ। ਜਦੋਂ ਉਹ ਹਜੂਮ ਸ਼ਿਵ ਸੈਨਾ ਦਾ ਦੁਕਾਨ ਵੱਲ ਆਇਆ ਤਾਂ ਮੂਹਰਿਓਂ ਸਿੰਘ ਜੈਕਾਰਾ ਕੇ ਜਾ ਕੇ ਪੈ ਗਏ। ਫਿਰ ਤਾਂ ਭਾਲੇ ਨਾ ਥਿਆਉਣ ਉਹ ਸਿੰਘ ਦੱਬੀ ਗਏ ਤੇ ਇਹ ਫਿਰ ਕਹਿ ਲਈਏ ਵੀ ਮੰਦਿਰ 'ਚ ਵੜੇ।
ਸ਼ਹਿਰ 'ਚ ਕਰਫਿਊ ਲੱਗ ਗਿਆ, ਸਾਰੇ ਸਿੰਘਾਂ ਨੂੰ ਗੁਰਦੁਆਰਾ ਸਾਹਿਬ 'ਚ ਘੇਰ ਲਿਆ ਗਿਆ। ਪੁਲਿਸ ਨੇ ਧੱਕਾ ਕਰਨ ਵਾਲੀ ਕੋਈ ਕਸਰ ਨਾ ਛੱਡੀ। ਸੰਤਾਂ ਨੇ ਗਵਰਨਰ ਪਾਂਡੇ ਨੂੰ ਫੋਨ ਕੀਤਾ ਫਿਰ, ਬੀਡੀ ਪਾਂਡੇ ਜਿਹੜਾ, ਕਿ ਪੰਜਾਬ ਦੀਆਂ ਸੜਕਾਂ ਤੇ ਲਾਸ਼ਾਂ ਦੇ ਢੇਰ ਲੱਗ ਜਾਣਗੇ। 2 ਘੰਟੇ 'ਚ ਪੁਲਿਸ ਨੇ ਗੁਰਦੁਆਰੇ ਤੋਂ ਘੇਰਾ ਚੁੱਕ ਲਿਆ। ਇਸ ਮਗਰੋਂ ਸਾਰੇ ਸਿੰਘ ਸੰਤਾਂ ਕੋਲ ਹੀ ਆ ਗਏ। ਫਿਰ ਭਾਈ ਅਜੀਤ ਸਿੰਘ ਵੀ 1984 ਮੌਕੇ ਸ਼ਹੀਦ ਹੋਇਆ ਸੀ। ਇਸ ਵੀਰ ਦੀ ਤੇ ਭਾਈ ਰਸਾਲ ਸਿੰਘ ਆਰਫਕੇ ਦੀ ਮੋਰਚੇ ਜੂਝਦੇ ਦੀ ਖਿੱਚੀ ਇੱਕ ਤਸਵੀਰ ਵੀ ਕਈ ਥਾਈਂ ਛਪਦੀ ਰਹਿੰਦੀ ਹੈ। ਤਾਂ ਦੋਸਤੋ, ਇਹ ਸਿੱਖ ਸੰਘਰਸ਼ ਦੇ ਨਾਮਵਰ ਜੁਝਾਰੂ ਰਹੇ ਬਲਵਿੰਦਰ ਸਿੰਘ ਖੋਜਕੀਪੁਰ ਨੇ ਇੱਕ ਅਜਿਹੇ ਹਿੰਦੂ ਬਾਰੇ ਵੀ ਦੱਸਿਆ ਜੋ ਸੰਤਾਂ ਨੂੰ ਰੋਜ਼ਾਨਾ ਆ ਕੇ ਹੁਕਮਨਾਮਾ ਕੰਠ ਕਰਕੇ ਸੁਣਾਇਆ ਕਰਦਾ ਸੀਗਾ। ਇਹਨੂੰ ਭਗਤ ਜੀ ਕਹਿੰਦੇ ਹੁੰਦੇ ਸੀ। ਹਾਂਜੀ, ਜਿਹੜੇ ਵੀਰ ਇਹ ਕਹਿੰਦੇ ਕਿ ਸੰਤ ਭਿੰਡਰਾਂ ਵਾਲੇ ਹਿੰਦੂਆਂ ਦੇ ਖਿਲਾਫ ਸੀਗੇ, ਹਿੰਦੂਆਂ ਦੇ ਵੈਰੀ ਸੀ, ਇਹ ਬਿਲਕੁਲ ਵੀ ਗਲਤ ਗੱਲ ਹੈ। ਹਾਂਜੀ, ਸੋ ਉਹਨਾਂ ਲਈ ਸਾਰੇ ਇੱਕ ਬਰਾਬਰ ਸੀਗੇ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਇਹ ਸੀ ਅੱਜ ਦੀ ਵੀਡੀਓ। ਸੋ ਦਿਓ ਆਗਿਆ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।